ਪਾਤਸ਼ਾਹ ਦੇ ਅੰਮ੍ਰਿਤ ਛਕ ਕੇ ਜਾਵੇਗਾ। ਸਤਿਗੁਰੂ ਪਾਤਸ਼ਾਹ ਜੀ ਦੀ ਰਹਿਮਤ 10 ਦਿਨਾਂ ਤੋਂ ਬਾਬੇ ਚੀਚੇ ਵਾਲਿਆਂ ਵੱਲੋਂ ਅਮਰ ਸ਼ਹੀਦ ਬਾਬਾ ਨੌ ਸਿੰਘ ਦੇ ਜਨਮ ਸਥਾਨ ਪਿੰਡ ਚੀਚੇ ਤੋਂ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਅਟੁੱਟ ਰੋਹ ਦੇ ਲੰਗਰ ਚੱਲ ਰਹੇ ਨੇ। ਸਰਬੱਤ ਸੰਗਤਾਂ ਬੜੇ ਪਿਆਰ ਤੇ ਸਤਿਕਾਰ ਨਾਲ ਛਕਣ। ਲੰਗਰ ਛਕ ਕੇ ਵਾਹਿਗੁਰੂ ਜੀ, ਰੋਹ ਦੇ ਲੰਗਰ ਛਕ ਕੇ ਪਿਆਰਿਓ, ਰੋਹ ਦੇ ਲੰਗਰ ਛਕ ਕੇ ਵਾਹਿਗੁਰੂ ਜੀ।
ਲਾਈਵ ਜਾਣ ਡਿਆ ਚੈਨਲ ਆ, ਪੰਜਾਬੀ ਲਾਈਵ ਆਉਣਾ ਗੁਰੂਆ ਟੀਵੀ ਐਕਟਿਵ ਵਾਲੇ ਆ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੋਲੇ ਮਹੱਲੇ ਦੇ ਤਿਉਹਾਰ ਤੇ ਪਿੰਡ ਚੀਚੇ ਦੀਆਂ ਸੰਗਤਾਂ ਨੇ ਗੰਨੇ ਦੇ ਰਸ ਦੇ ਲੰਗਰ ਲਗਾਏ। ਆਓ ਵੇਖੀਏ ਪੂਰੀ ਰਿਪੋਰਟ।
ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਹੋਲੇ ਮਹੱਲੇ ਦੀਆਂ। ਸ਼ਹੀਦਾਂ ਸਿੰਘਾਂ ਦੇ ਸਥਾਨਾਂ ਦੇ ਉੱਤੋਂ ਸੇਵਾਦਾਰ ਪਹੁੰਚ ਕੇ ਠੰਡੇ ਮਿੱਠੇ ਗੰਨੇ ਦੇ ਰਸ ਲਗਾ ਕੇ ਸੰਗਤ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਨੇ। ਸਾਰੀਆਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਜਿਹੜੀਆਂ ਹੋਲਾ ਮਹੱਲਾ ਮਨਾਉਣ ਵਾਸਤੇ ਤੇ ਗੁਰੂ ਦੇ ਦਰਸ਼ਨਾਂ ਵਾਸਤੇ ਸੰਗਤਾਂ ਜਾ ਰਹੀਆਂ ਹਨ, ਉਹ ਸੰਗਤਾਂ ਪਹੁੰਚ ਕੇ ਲੰਗਰ ਵਿੱਚ ਰੌਣਕਾਂ ਵਧਾਉਣ, ਠੰਡਾ ਮਿੱਠਾ ਗੰਨੇ ਦਾ ਰਸ ਛਕਣ। ਹੋਰ ਵੀ ਜੋ ਗੁਰੂ ਕੇ ਪਿਆਰਿਆਂ ਨੇ ਪਿੱਛੇ ਵੀ ਅੱਗੇ ਵੀ ਗੁਰੂ ਕੇ ਪਿਆਰਿਆਂ ਨੇ ਅਨੇਕਾਂ ਤਰ੍ਹਾਂ ਦੇ ਅਨੇਕ ਤਰ੍ਹਾਂ ਦੇ ਪਦਾਰਥਾਂ ਦੇ ਲੰਗਰ ਲਗਾਏ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵੀ ਆਪਦੀ ਨੇਕ ਕਮਾਈ ਤੋਂ ਦਸਾਂ ਨਹੁੰਆਂ ਦੀ ਕਿਰਤ ਕਮਾਈਆਂ ਦੇ ਵਿੱਚ ਹਿੱਸੇ ਪਾ ਕੇ ਵਧੀਆ ਤਰੀਕੇ ਦੇ ਨਾਲ ਵਧੀਆ ਸਹਿਯੋਗ ਕਰਕੇ ਸਮੁੱਚੇ ਸੰਗਤਾਂ ਦੇ ਨਾਲ ਇਹ ਲੰਗਰ ਲਗਾਏ ਗਏ ਨੇ। ਇੱਥੇ ਸ਼ੁਕਰਾਨਾ ਪੈਲਸ ਦੇ ਵਿੱਚ ਵੀ ਰੋਹ ਦਾ ਲੰਗਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ 18 ਤਰੀਕ ਤੋਂ ਚਾਲੂ ਕੀਤਾ ਸੀਗਾ। ਅੱਜ 22 ਤਰੀਕ ਹੋ ਚੁੱਕੀ ਹੈ ਤੇ 17, 16 ਤਰੀਕ, 26 ਤਰੀਕ ਤੱਕ, 27 ਤਰੀਕ ਤੱਕ ਚੱਲੇਗਾ। ਚਲੋ ਜਿੰਨੀ ਵੀ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ ਸੱਚੇ ਪਾਤਸ਼ਾਹ ਦੀ, ਇਸ ਤਰ੍ਹਾਂ ਹੀ ਲੰਗਰ ਚੱਲਦੇ ਰਹਿਣੇ ਨੇ। ਸੰਗਤਾਂ ਨੂੰ ਅਪੀਲ ਕਰਦੇ ਹਾਂ, ਭਾਈਚਾਰਾ ਪੱਤਰਕਾਰ ਪਹੁੰਚੇ ਨੇ, ਇਹ ਤੁਹਾਡੇ ਵਿੱਚ ਸ਼ੋਭਾ ਵਧਾ ਰਹੇ ਨੇ ਗੁਰੂ ਘਰ ਦੇ ਲੰਗਰਾਂ ਦੀ। ਇਹਨਾਂ ਦੀ ਵੀ ਗੁਰੂ ਮਹਾਰਾਜ ਚੜ੍ਹਦੀ ਕਲਾ ਕਰੇ, ਹਰ ਮੈਦਾਨ ਫਤਿਹ ਬਖਸ਼ੇ। ਜਿੱਥੋਂ ਤੱਕ ਵੀ ਮੀਡੀਆ ਦੀ ਆਵਾਜ਼ ਪਹੁੰਚਦੀ ਆ, ਗੁਰੂ ਕੇ ਲੰਗਰਾਂ ਵਿੱਚ ਗੁਰੂ ਮਹਾਰਾਜ ਦੇ ਮੱਥਾ ਟੇਕਣ ਵਾਲੀਆਂ ਸੰਗਤਾਂ ਬਿਲਕੁਲ ਹੌਸਲੇ ਤੇ ਪਿਆਰ ਦੇ ਨਾਲ ਘੱਟ ਸਪੀਡ ਦੇ ਵਿੱਚ ਜਾਣ।
ਸਮਾਂ ਹੱਥ ਨਹੀਂ ਆਉਂਦਾ, ਵੇਲਾ ਮੁੜ ਕੇ ਖੁੱਸ ਜੇ ਇੱਕ ਵਾਰ ਦਾ। ਤੇ ਗੁਰੂ ਮਹਾਰਾਜ ਕਹਿੰਦੇ ਆ ਵੀ ਹੌਲੀ ਪਿਆਰ ਦੇ ਨਾਲ ਚੱਲੀਏ ਤੇ ਕੋਈ ਨਹੀਂ, 10 ਮਿੰਟ ਘੰਟਾ ਲੇਟ ਵੀ ਪਹੁੰਚ ਜਾਵਾਂਗੇ ਤੇ ਗੁਰੂ ਮਹਾਰਾਜ ਦੇ ਖੁੱਲ੍ਹੇ ਤਰੀਕੇ ਦੇ ਨਾਲ ਦਰਸ਼ਨ ਹੋਣਗੇ। ਜੇ ਕੋਈ ਨੁਕਸਾਨ ਹੋ ਜੇ, ਕਿਸੇ ਦਾ ਨੁਕਸਾਨ ਵੀ ਮਾੜਾ, ਆਪ ਦਾ ਵੀ ਨੁਕਸਾਨ ਮਾੜਾ। ਤੇ ਸਾਰੀਆਂ ਸੰਗਤਾਂ ਨੂੰ ਇਹ ਅਪੀਲ ਕਰਦੇ ਆ ਕਿ ਬਿਲਕੁਲ ਹੌਸਲੇ ਤੇ ਪਿਆਰ ਦੇ ਨਾਲ ਚੱਲੋ ਤੇ ਠੰਡਾ ਮਿੱਠਾ ਗੰਨੇ ਦਾ ਰਸ ਛਕ ਕੇ ਸ਼ੁਕਰਾਨਾ ਪੈਲਸ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਜਿੰਨੀਆਂ ਵੀ ਲਾਗੇ ਦੀਆਂ ਇਲਾਕੇ ਦੀਆਂ ਸੰਗਤਾਂ, ਜਿੰਨੇ ਵੀ ਵੀਰ ਇੱਥੇ ਸੇਵਾ ਕਰਦੇ ਨੇ, ਗੁਰੂ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਕਰੇ। ਗੁਰੂ ਗੋਬਿੰਦ ਸਿੰਘ ਜੀ ਹਰ ਮੈਦਾਨ ਫਤਿਹ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੋਲੇ ਮਹੱਲੇ ਦੇ ਲੰਗਰ ਹਰ ਸਾਲ ਦੀ ਤਰ੍ਹਾਂ ਅਮਰ ਸ਼ਹੀਦ ਬਾਬਾ ਨੌਧ ਸਿੰਘ ਦੇ ਜਨਮ ਸਥਾਨ ਪਿੰਡ ਚੀਚੇ ਤੋਂ ਸੰਤ ਬਾਬਾ ਨੌਨਿਹਾਲ ਸਿੰਘ ਜੀ ਚੀਚੇ ਵਾਲਿਆਂ ਵੱਲੋਂ 2005 ਸੰਨ ਤੋਂ ਲੈ ਕਰਕੇ ਪਹਿਲਾ ਲੰਗਰ ਵੱਲਾ ਸਾਹਿਬ ਜੀ, ਉਸ ਤੋਂ ਬਾਅਦ ਦਬੁਰਜੀ ਤੇ ਬੈਸਟ ਪ੍ਰਾਈਜ਼ ਤੇ ਹੋਰ ਸਥਾਨਾਂ ਦੇ ਉੱਪਰ ਮਾਨਾਂ ਵਾਲੇ ਦੇ ਕੋਲ ਲੰਗਰ ਲਾਉਂਦੇ ਹੋਏ ਇਹ 19ਵਾਂ ਲੰਗਰ ਹੈ ਜਿਹੜਾ ਸ਼ੁਕਰਾਨਾ ਪੈਲਸ ਦੇ ਵਿੱਚ ਚੱਲ ਰਿਹਾ ਹੈ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ, ਉਸ ਸਮੇਂ ਹੋਲੀਆਂ ਦੇ ਰੰਗ ਜਿਹੜੇ ਸੀ, ਬਹੁਤ ਮੈਲੇ ਕੁਚੈਲੇ ਢੰਗਾਂ ਦੇ ਨਾਲ ਲੋਕ ਹੋਲੀ ਖੇਲਿਆ ਕਰਦੇ ਸਨ। ਕਲਗੀਧਰ ਪਾਤਸ਼ਾਹ ਸਾਹਿਬ ਜੀ ਨੇ 1999 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਤੇ ਨਾਲ ਹੀ ਉਪਦੇਸ਼ ਕੀਤਾ ਕਿ ਮੇਰਾ ਖਾਲਸਾ ਹੋਲਾ ਮਹੱਲਾ ਖੇਡਿਆ ਕਰੇਗਾ। ਆਪਣਾ ਸਾਰਾ ਸਰਬੰਸ ਵਾਰ ਕਰਕੇ ਬਚਨ ਕੀਤਾ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਹਜ਼ਾਰਾਂ ਦੀ, ਲੱਖਾਂ ਦੀ ਗਿਣਤੀ ਵਿੱਚ ਮੇਰਾ ਖਾਲਸਾ ਆਣ ਕੇ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਹੋਲਾ ਮਹੱਲਾ ਖੇਡਿਆ ਕਰੇਗਾ। ਇਸੇ ਤਰ੍ਹਾਂ ਅਮਰ ਸ਼ਹੀਦ ਬਾਬਾ ਨੌਧ ਸਿੰਘ ਜੀ ਦੀ ਬਖਸ਼ਿਸ਼ ਇਹਨਾਂ ਸ਼ੁਕਰਾਨਾ ਪੈਲਸ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੰਗਰ ਚੱਲ ਰਹੇ ਨੇ। ਬਾਬਾ ਮੋਹਨ ਜੀ, ਬਾਬਾ ਬਲਦੇਵ ਸਿੰਘ ਜੀ, ਬਾਬਾ ਮੁਖਤਾਰ ਸਿੰਘ ਜੀ, ਹੋਰ ਸਾਰੇ ਸੇਵਾਦਾਰ ਬੇਅੰਤ ਸੇਵਾਵਾਂ ਕਰਕੇ ਲਾਭਾ ਲੈ ਰਹੇ ਨੇ। ਜੈਕਾਰਾ ਬੁਲਾਵੇ, ਫਤਿਹ ਪਾਵੇ, ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ। ਨਿਹਾਲ ਸ੍ਰੀ ਅਕਾਲ।
ਰਿਪੋਰਟਰ ਮਲਕੀਤ ਸਿੰਘ ਬੱਬੂ ਦੀ ਰਿਪੋਰਟ, Punjabi Active TV, Shri Amritsar Sahib.